ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਮੱਝ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਇੱਕ ਬਾਈ ਕੋਲੇ ਵਹਿੜ ਆ, ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ ਬਾਈ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਗੁਰਤੇਜ ਹੈ ਜੀ, ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਤਹਿਸੀਲ ਰਾਮਪੁਰਾ ਫੂਲ ਹੈ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਇਧਰਲੇ ਪਾਸੇ ਭਾਈ ਰੂਪਾ ਰਹਿ ਜਾਂਦਾ ਜੀ।
ਓਕੇ।
ਦਿਆਲਪੁਰਾ ਮਿਰਜ਼ਾ ਤੇ ਸੇਲਪੁਰਾ ਜੀ।
ਮੋਬਾਈਲ ਨੰਬਰ ਬੋਲ ਦਿਓ।
9463606903 ਜੀ।
ਠੀਕ ਆ। ਜਿਹੜੀ ਮੱਝ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਤੀਜੇ ਸੂਏ ਸੂਣਾ ਜੀ ਐਤਕੀਂ ਇਹਨੇ।
ਕਿੰਨੇ ਕੁ ਦਿਨ ਲਊ ਬਾਈ?
ਹਜੇ ਇਹ 10 ਕੁ ਦਿਨ ਲੈ ਜੂਗੀ ਜੀ।
10 ਦਿਨ ਲੈ ਜੂ।
ਹਾਂਜੀ।
ਕਿੰਨਾ ਰਿਕਾਰਡ ਆ ਬਾਈ ਦੁੱਧ ਦਾ?
ਇਹ ਬਾਈ 15 ਕਿਲੋ ਦੁੱਧ ਐਤਕੀਂ ਦੇ ਦੂਗੀ।
ਓਕੇ ਬਾਈ, ਠੀਕ ਆ। ਕੱਦ ਚੰਗਾ, ਪਲੀ ਵੀ ਚੰਗੀ ਆ ਤੇ ਲੇਵਾ ਕਮਾਲ ਦਾ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਥਣਾਂ ਦੀ ਵਿੱਥੀ ਬੁੱਥੀ ਬਹੁਤ ਆ ਹਨਾ। ਕੱਲਾ ਕੱਲਾ ਥਣ ਦੇਖੋ, ਪੂਰੀ ਵਿੱਥੀ ਤੇ ਥਣ ਬਾਈ। ਫੇਸ ਫੂਸ ਬੜਾ ਚੰਗਾ, ਸਿੰਗ ਸੁੰਗ ਚੰਗਾ ਕਰਮ ਵਾਲੀ ਦਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਊਂ ਭਲੀ ਵੀ ਚ ਬਹੁਤ ਆ ਹਨਾ।
ਹਾਂਜੀ ਹਾਂਜੀ ਬਾਈ।
ਸੀਲ ਸੂਲ ਕਿਵੇਂ ਆ ਬਾਈ?
ਸੀਲ ਤਾਂ ਹੈਗੀ ਆ ਬਾਈ, ਵਧੀਆ ਸੀਲ ਹੈਗੀ।
ਠੀਕ ਆ ਬਾਈ।
ਥੋੜਾ ਜਿਹਾ ਨਾ ਕੈਮਰੇ ਦਾ ਕਰਦੀ ਹੈ ਤੇਰੇ ਦਾ।
ਪੁੜਾ ਬੜਾ ਬੜਾ ਚੰਗਾ ਹਨਾ ਕਰਮ ਵਾਲੀ ਦਾ।
ਹਾਂਜੀ ਹਾਂਜੀ ਬਾਈ।
ਫੇਸ ਦੀ ਬਿਊਟੀ, ਸਿੰਗ ਸੁੰਗ ਇੱਕ ਨੰਬਰ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਬਾਈ ਇਹਦਾ 1.25 ਹੈ। ਬਸ ਇੱਕ 20 ਵੂਹ ਦੀ ਛੱਡ ਦਾਂਗੇ ਮੱਝ।
ਠੀਕ ਆ। 1,25,000 ਰੁਪਇਆ ਮੁੱਲ ਆ, 1,20,000 ਦੀ ਬਾਈ ਕਹਿੰਦਾ ਮੱਝ ਛੱਡ ਦਿਆਂਗੇ, ਠੀਕ ਹੈ ਕਿ ਨਹੀਂ? ਮੁੱਲ ਜਾਇਜ਼ ਆ, ਮੱਝ ਚੰਗੀ ਆ, ਪਲੀ ਵੀ ਆ, ਲੇਵਾ ਲੂਵਾ ਬਹੁਤ ਚੰਗਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ। ਕਿਆ ਬਾਤ ਆ, ਤੋਰਾ ਤੋਰਾ ਇੱਕ ਨੰਬਰ ਆ ਬਾਈ। ਬੰਨ ਦੇ ਵੀਰੇ, ਕੋਈ ਨਹੀਂ। ਵੈੜ ਕਿਹੜਾ ਸੂਆ ਸੂਈ ਆ?
ਇਹ ਵੈੜ ਦੂਜੇ ਸੂਏ ਸੂਈ ਵੀ ਆ ਬਾਈ ਐਤਕੀਂ।
ਕਦੋਂ ਸੂਈ ਹੈ ਵੀਰੇ?
ਇਹ ਤੜਕੇ 8 ਵਜੇ ਸੂਈ ਆ, ਬਸ 10 ਵਜੇ ਨੂੰ ਜਮਾ ਜੇਰ ਜੂਰ ਓਕੇ ਹੋਏ ਕੰਮ।
ਠੀਕ ਆ। ਬੱਚਾ ਕੀ ਦੇਤਾ ਨੇ?
ਬੱਚਾ ਵੱਛਾ ਬਾਈ।
ਵੱਛਾ ਦੇਤਾ ਬਾਈ। ਤੇ ਕਿੰਨਾ ਕੁ ਦੁੱਧ ਦਿੱਤਾ ਵੇ ਇਹਦਾ ਐਸਟੀਮੇਟ ਜਾਂ
ਦੁੱਧ ਇਹਨੇ ਪਹਿਲਾਂ ਨੇ ਦਿੱਤਾ ਸੀਗਾ ਬਾਈ 15 ਕਿਲੋ।
ਓਕੇ।
ਤੇ ਐਤਕੀਂ 16-17 ਕਿਲੋ ਦੀ ਹੈਗੀ ਆ ਉਮੀਦ। ਠੰਡੀ ਸੀਲ ਬਹੁਤ ਆ।
ਓਕੇ। ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ। ਫੈਂਟ ਬਹੁਤ ਆਉਂਦੀ ਹੋਊ ਯਾਰ।
ਹਾਂਜੀ, ਫੈਂਟ ਤਾਂ ਇਹਦੀ ਵਧੀਆ ਆਉਂਦੀ ਹੈ ਬਾਈ।
ਗਰਮੀ ਗੁਰਮੀ ਨਹੀਂ ਮੰਨਦੀ ਹਨਾ?
ਜਮੇ ਹੀ ਨਹੀਂ ਮੰਨਦੀ ਬਾਈ ਯਾਰ।
ਲੈ ਬਾਈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਇੱਕ ਨੰਬਰ ਥਣ ਲੱਗਿਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਫੁੱਲ ਆ, ਸੂਈ ਸਵਾਈ ਆ, ਜੇਰ ਜੂਰ ਬਾਈ ਕਹਿੰਦਾ ਓਕੇ ਆ। ਬੱਚਾ ਮਗਰ ਵੱਛਾ ਦੇਤਾ ਬਾਈ।
ਜਮਾ ਮੱਝ ਨਾਲ ਦਾ ਦੁੱਧ ਦੇ ਦੇਣਾ, ਫੈਂਡ ਫੁੰਡ ਫੁੱਲ ਆਉਣੀ ਆ ਕਰਮ ਵਾਲੀ ਦੀ।
ਹਾਂਜੀ ਹਾਂਜੀ ਬਾਈ।
ਇੱਕ ਨੰਬਰ ਵੈੜ ਆ ਬਾਈ, ਥਣ ਥੁਣੀ ਬਾਹਲਾ ਚੰਗਾ ਲੱਗਿਆ ਕਰਮ ਵਾਲੀ ਨੂੰ। ਬਾਕੀ ਤੋਰਾ ਚੈੱਕ ਕਰ ਲਓ ਲੈ। ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼?
ਇਹ ਬਸ 57,000 ਦੀ ਬੈੜ ਆਪਾਂ ਦੇ ਦਿਆਂਗੇ ਬਾਈ।
ਮਾਨਤਾਨ ਹੋ ਜੂ?
ਹਾਂਜੀ, ਮਾਨ ਤਾਨ ਕਰ ਦਿਆਂਗੇ।
ਠੀਕ ਆ ਬਾਈ, 57,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਤਾਂ ਫੁੱਲ ਆ ਕਿ ਨਹੀਂ?
ਹਾਂ, ਸੀਲ ਬਹੁਤ ਆ ਬਾਈ।
ਜਿਵੇਂ ਮਰਜ਼ੀ ਨਿਆਣਾ ਪਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੈ ਥਣ ਬਾਹਲਾ ਕੰਮ ਦਾ ਲੱਗਿਆ ਹਨਾ।
ਹਾਂ, ਠੀਕ ਆ ਬਾਈ।
ਲੈ ਚਵਾਈ ਚੈੱਕ ਕਰੋ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਚਵਾਈ ਬੜੀ ਚੰਗੀ ਹੈ ਨਾ ਬਾਈ।
ਹਾਂ, ਚਵਾਈ ਬਹੁਤ ਵਧੀਆ ਬਾਈ।
ਨਿਬੜਦੀ ਹੈ ਚਵਾਈ ਤਾਂ ਕਿ ਨਹੀਂ? ਲੈ ਕਿਆ ਬਾਤ ਆ ਬਾਈ, ਇੱਕ ਨੰਬਰ ਚੋਣ ਆ, ਇੱਕ ਨੰਬਰ ਚੋਣ। ਹਾਂ ਠੀਕ ਹੈ ਬਾਈ।
ਹਾਂ, ਬਾਕੀ ਸੁਬਾਹ ਚੋਈ ਵੀ ਆ ਬਾਈ ਇਹ। ਹਾਂ, 4 ਲੀਟਰ ਨਾ ਮੈਂ ਬੋਲਾ ਕੱਢਤਾ ਸੀਗਾ ਸੁਬਾਹ।
ਬਸ ਠੀਕ ਹੈ ਬਾਈ। ਗੁੱਤੀਆਂ ਵੱਟਣ ਵਾਲਾ ਕੰਮ ਆ, ਇੱਕ ਨੰਬਰ ਚਵਾਈ, ਥਣ ਥੁਣ ਵੀ ਇੱਕ ਨੰਬਰ, ਲੇਵਾ ਲੂਵਾ ਵੀ ਇੱਕ ਨੰਬਰ, ਬਾਕੀ ਮੁੱਲ ਜਾਇਜ਼ ਆ। ਮੱਝ ਨਾਲ ਦਾ ਦੁੱਧ ਦੇ ਦੂ, ਫੈਂਡ ਫੁੱਲ ਆਊ, ਸੂਈ ਸਵਾਈ ਆ, ਸਾਰੀਆਂ ਗੱਲਾਂ ਓਕੇ ਆ ਬਾਈ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।